ਛੱਲਾ ਨੌ ਨੌ ਖੇਵੇ, ਪੁੱਤਰ ਮਿਠੜੇ ਮੇਵੇ, ਰੱਬ ਸਭ ਨੂੰ ਦੇਵੇ। ਸੋ ਪਰਮਾਤਮਾ ਹਰ ਇੱਕ ਨੂੰ ਜਿਹੜੀ ਔਲਾਦ ਆ ਨਾ, ਇਹ ਜ਼ਰੂਰ ਦੇਵੇ, ਕਿਉਂਕਿ ਔਲਾਦ ਆ ਨਾ ਜਿਹੜੀ, ਇਹ ਤੁਹਾਡੇ ਬੁਢਾਪੇ ਦਾ ਸਹਾਰਾ ਹੁੰਦੀ ਆ। ਇਹ ਤਾਂ ਨਹੀਂ ਸ਼ੋਰ ਅਸੀਂ ਕਹਿ ਸਕਦੇ ਕਿ ਸਾਨੂੰ ਸਾਡੀ ਔਲਾਦ ਸਾਂਭੂਗੀ, ਪਰ ਬਹੁਤਿਆਂ ਨੂੰ ਸਿੱਖਿਆ ਦੇਣ ਲਈ ਔਲਾਦ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿੱਥੇ ਸਾਡੇ ਲਈ ਪੁੱਤਾਂ ਦੀ ਦਾਤ ਜ਼ਰੂਰੀ ਆ, ਉੱਥੇ ਧੀ ਦਾ ਹੋਣਾ ਬਹੁਤ ਲਾਜ਼ਮੀ ਆ, ਕਿਉਂਕਿ ਬਹੁਤ ਲੋਕਾਂ ਦੀ ਧੌਣਾਂ ਦੇ ਵਿੱਚ ਕਿੱਲੇ ਹੁੰਦੇ ਆ ਪੁੱਤਾਂ ਨੂੰ ਲੈ ਕੇ ਕਿ ਹਾਂ, ਸਾਡੇ ਕਿਹੜਾ ਧੀਆਂ, ਸਾਡੀਆਂ ਨੂੰ ਕਿਹੜਾ ਕੋਈ ਮਾੜਾ ਬੋਲ ਜੂ, ਸਾਡੀਆਂ ਕਿਹੜਾ ਹੈਗੀਆਂ। ਅਤੇ ਸੋ ਬੇਗਾਨਿਆਂ ਦੀਆਂ ਧੀਆਂ 'ਤੇ ਉਹ ਲੋਕ ਉਂਗਲ ਚੱਕਣ ਲੱਗੇ ਮਿੰਟ ਲਾਉਂਦੇ ਨੇ। ਪਰ ਕਹਿੰਦੇ ਆ ਨਾ, ਜੇ ਧੀ ਹੋਵੇ ਨਾ ਤਾਂ ਧੀ ਦਾ ਦਰਦ ਪਤਾ ਹੁੰਦਾ। ਧੀ ਦੇ ਨਾਲ ਨਾ ਬੰਦੇ ਨੂੰ ਰਿਸ਼ਤਿਆਂ ਦੀ ਕਦਰ ਆ ਜਾਂਦੀ ਹੈ, ਰਿਸ਼ਤਿਆਂ ਨੂੰ ਜੀਣਾ ਆ ਜਾਂਦਾ। ਜਿਹੜੇ ਘਰ ਦੇ ਵਿੱਚ ਧੀ ਨਹੀਂ ਨਾ, ਉਸ ਘਰ ਦੇ ਵਿੱਚ ਤਾਂ ਕਹਿੰਦੇ ਰੱਬ ਵੀ ਖੁਸ਼ ਨਹੀਂ ਹੁੰਦਾ, ਕਿਉਂਕਿ ਧੀਆਂ ਮਾਪਿਆਂ ਦੀ ਧਿਰ ਹੁੰਦੇ ਆ ਅਤੇ ਮਾਪਿਆਂ ਦੀ ਧਿਰ ਆ ਨਾ ਜਿਹੜੀ, ਇਹ ਨਸੀਬਾਂ ਵਾਲਿਆਂ ਨੂੰ ਮਿਲਦੀ ਆ। ਕਹਿੰਦੇ ਆ ਨਾ, ਧੀਆਂ ਪਾਲਣ ਦੀ ਔਕਾਤ ਰਾਜੇ ਮਹਾਰਾਜਿਆਂ ਦੀ ਹੁੰਦੀ ਆ। ਅਤੇ ਸੋ ਰੱਬ ਧੀਆਂ ਵੀ ਵੇਖ ਕੇ ਹੀ ਦਿੰਦਾ ਜਿਹਦੀ ਔਕਾਤ ਹੋਵੇ ਉਹਨੂੰ। ਅਤੇ ਜਿਹੜੇ ਆ ਕੋਈ ਤਿੰਨ ਪੰਜ ਕਰਕੇ ਗਲਤ ਜਿਹੇ ਕਮੈਂਟ ਕਰਨ ਵਾਲੇ ਆ, ਢੌਂਚਲ ਜਿਹੇ ਲੋਕ, ਉਹਨਾਂ ਨੂੰ ਧੀਆਂ ਦੀ ਕਦਰ ਨਹੀਂ, ਕਿਉਂਕਿ ਸਹੀ ਮਾਇਨਿਆਂ 'ਚ ਉਹਨਾਂ ਨੂੰ ਆਪਦੇ ਬਾਪ ਦਾ ਹੀ ਨਹੀਂ ਪਤਾ ਹੁੰਦਾ। ਧੰਨਵਾਦ ਜੀ।